ਜਹੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੜਜ ਵੱਲੋਂ ਬਹੁਤ ਸੋਹਣਾ ਪ੍ਰਾਲਾ ਕੀਤਾ ਗਿਆ ਕਿ ਉਹਨਾਂ ਨੇ ਇਹ ਸਾਰੀਆਂ ਸੰਸਥਾਵਾਂ ਐਨਜੀਓ ਨੂੰ ਇਕੱਠੇ ਕੀਤਾ ਤੇ ਇਹਨੂੰ ਇੱਕ ਤਰਤੀਬ ਦਿੱਤੀ ਜਾਵੇ ਜੇ ਆਪਾਂ ਹਰ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਹਾਂ ਜਿੰਨੀਆਂ ਵੀ ਸੰਸਥਾਵਾਂ ਐਨਜੀਓ ਵੱਖ-ਵੱਖ ਹੋਰ ਸਾਰੇ ਕੰਮ ਕਰ ਰਹੇ ਆ ਬੰਦੇ ਤਾਂ ਬਹੁਤ ਵਧੀਆ ਪ੍ਰਾਲਾ ਤੇ ਮੈਂ ਇੱਕ ਗੱਲ ਜਿਹੜੀ ਐਥੇ ਤੇ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਮੈਂ ਜਹੇਦਾਰ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਅੱਜ ਸਾਨੂੰ ਪੰਜਾਬ ਦੇ ਵਿੱਚੋਂ ਆਵਾਜ਼ ਚੱਕਣ ਦੀ ਲੋੜ ਆ ਵੀ ਜਿਹੜੇ ਹੜ੍ਹ ਆਏ ਨੇ ਆਏ ਕਿਉਂ ਨੇ ਤੇ ਮੈਨ ਮੇਡ ਹੜ੍ਹ ਵੀ ਸਾਜ਼ਿਸ਼ੀ ਹੜ੍ਹ ਨੇ ਇਹ BBMP ਦਾ ਕੰਟਰੋਲ ਪੰਜਾਬ ਕੋਲ ਨਹੀਂ ਹੈਗਾ ਡੈਮਾਂ ਦਾ ਕੰਟਰੋਲ ਹੈਡ ਵਰਕਸ ਦਾ ਕੰਟਰੋਲ ਦਰਿਆਵਾਂ ਦਾ ਪਾਣੀ ਕਿਹਨੂੰ ਦੇਣਾ ਕਿੰਨਾ ਦੇਣਾ ਇਹ ਤਾਂ ਪੰਜਾਬ ਕੋਲ ਹੈ ਹੀ ਨਹੀਂ ਹੁਣ ਇਹ ਆਪਾਂ ਕਹਿੰਦੇ ਨਹੀਂ ਅੱਜ ਹਰ ਫੀਟ ਤਾਂ ਨੂੰ ਬਚਾ ਲਗੇ ਮਗਰੋਂ ਗੱਲ ਕਰਾਂਗੇ ਤਾਂ ਮੈਂ ਇੱਕੋ ਗੱਲ ਕਹਿਣਾ ਜਦੋਂ ਅੱਗ ਲੱਗਦੀ ਆ ਪਾਣੀ ਲੋੜ ਉਹ ਦੋ ਪੈਂਦੀ ਆ ਅੱਜ ਪਾਣੀ ਸਾਨੂੰ ਮਾਰ ਰਿਹਾ ਤੇ ਅੱਜ ਸਾਨੂੰ ਲੋੜ ਆ ਕਿ ਇਹ ਪੰਜਾਬ ਦੇ ਬੱਚੋ ਬੜੇ ਵੱਡੇ ਪੱਧਰ ਤੇ ਆਵਾਜ਼ ਉੱਠਣੀ ਚਾਹੀਦੀ ਆ ਵੀ ਜਿਹੜੇ ਪੰਜਾਬ ਪੁਨਰਗਠਨ ਐਕਟ ਦੇ ਵਿੱਚ ਕੋਲ 78 79 80 ਪਾਏ ਗਏ ਉਹਨਾਂ ਨੂੰ ਰੱਦ ਕਰਨ ਦੇ ਲਈ ਕੀ ਵਿਧਾਨ ਸਭਾ 'ਚ ਮਤੇ ਪੈਣਗੇ ਕੀ ਲੋਕਾਂ ਦੀ ਆਵਾਜ਼ ਬਣੂਗੀ ਕੀ ਡੈਮ ਸੇਫਟੀ ਐਕਟ ਨੂੰ ਰੱਦ ਕਰਨ ਲਈ ਲੋਕ ਆਵਾਜ਼ ਠਾਉਣਗੇ ਸਾਰਾ ਕੰਟਰੋਲ ਸੈਂਟਰ ਕੋਲੇ ਆ ਸਾਨੂੰ ਪਤਾ ਹੀ ਨਹੀਂ ਪਾਣੀ ਪਿੱਛੋਂ ਕਿੰਨਾ ਆ ਰਿਹਾ ਹੈ ਕਿੰਨਾ ਛੱਡਿਆ ਜਾ ਰਿਹਾ ਹੈ ਹਾਲਾਂਕਿ ਇਸ ਵਾਰ ਮੌਸਮ ਵਿਭਾਗ ਵੱਲੋਂ ਇਸ ਹੜ੍ਹ ਤਾਂ ਸੀਗਾ ਵੀ ਐਤਕੀ ਮੀਂਹ ਬਹੁਤ ਪੈਨੇ ਆ। ਉਹਦੇ باوجود ਇੰਨਾ ਪਾਣੀ ਇਕੱਠਾ ਕੀਤਾ ਕਿਉਂ ਗਿਆ? ਸਵਾਲ ਤਾਂ ਇਹ ਬਣਦਾ। ਤੇ ਇਸ ਕਰਕੇ ਅੱਜ ਇਹ ਆਵਾਜ਼ ਵੱਡੇ ਪੱਧਰ ਤੇ ਪੰਜਾਬ ਦੇ ਵਿੱਚੋਂ ਦੇਖੋ ਨਹੀਂ ਫਿਰ ਅਸੀਂ ਲੰਗਰ ਲਾਉਂਦੇ ਰਹਿ ਜਾਾਂਗੇ ਇਕੱਲੇ। ਤੇ ਸਾਡਾ ਸਾਰਾ ਕੁਝ ਹੀ ਰੁੱਟਿਆ ਜਾਣਾ। ਦੂਜੀ ਥੋੜੇ ਨਾਲ ਮੈਂ ਇਸ ਇੱਕ ਘਟਨਾ ਹੋਰ ਸਾਂਝੀ ਕਰਨਾ ਚਾਹੁੰਦਾ ਜਿਹੜੀ ਕੱਲ ਹੁਸ਼ਿਆਰਪੁਰ ਚ ਵਾਪਰੀ ਆ ਬੱਸ। ਜੀ ਬਿਲਕੁਲ। ਇੱਕ 5 ਸਾਲ ਦਾ ਬੱਚਾ ਐਡੀ ਦਰਿੰਦਗੀ ਤੇ ਐਡੀ ਬੇਰਹਿਮੀ ਨਾਲ ਮੈਨੂੰ ਲੱਗਦਾ ਵੀ ਰਾਖਸ਼ਾਂ ਦੀ ਵੀ ਰੂਹ ਕੰਬ ਜੇ ਜਦੋਂ ਮੈਂ ਉਸ ਘਟਨਾ ਬਾਰੇ ਉਹ ਇਲਾਕੇ ਦੇ ਹਰਪੁਰ ਦੇ ਲੋਕਾਂ ਤੋਂ ਸੁਣਿਆ ਕਿ ਇੱਕ ਪ੍ਰਵਾਸੀ ਵੱਲੋਂ 5 ਸਾਲ ਦਾ ਬੱਚਾ ਚੱਕ ਕੇ ਲਿਜਾ ਕੇ ਪਹਿਲਾਂ ਉਹਦੇ ਗੁਪਤੰਗ ਦੇ ਵਿੱਚ ਉਹਨੇ ਡੰਡਾ ਦਿੱਤਾ ਫਿਰ ਉਹਨੇ ਉਸ ਨਾਲ ਜਿੰਨਾ ਕੁ ਕੰਮ ਕਰਨਾ ਸੀ ਉਹ ਕੀਤਾ ਫਿਰ ਡੰਡਾ ਦਿੱਤਾ ਫਿਰ ਸਿਰ 'ਚ ਉਹਦੇ ਕੋਈ ਮਤਲਕੇ ਉਹਨੇ ਇੱਟ ਮਾਰੀ ਬੱਚੇ ਦੇ ਤੇ ਦੇਖੋ ਜਦੋਂ ਬੱਚੇ ਦੀ ਡੈੱਡ ਬਾਡੀ ਮਿਲੀ ਆ ਉਹਦੀ ਲਾਸ਼ ਮਿਲੀ ਆ ਉਹਦੀ ਜਿਹੜੀ ਜੀਵ ਸੀ ਉਹ ਦੰਦਾਂ ਨਾਲ ਐਂ ਬੜਤੀ ਜਵਾਕ ਨੇ ਕਿੰਨਾ ਦਰਦ ਦੇ ਨਾਲ ਯਾਰ ਬੰਦਾ ਚੀਕਿਆ ਹੋਊਗਾ ਉਹ ਬੱਚਾ ਚੀਕਿਆ ਹੋਊਗਾ ਤੇ ਕਿਹਨੂੰ ਕਿਹਨੂੰ ਉਸ ਬੱਚੇ ਨੂੰ ਉਸ ਵੇਲੇ ਯਾਦ ਕੀਤਾ ਹੋਣਾ ਤੋ ਕ੍ਰਿਮੀਨਲ ਮਾਈਂਡ ਬੰਦੇ ਜਿਹਨੂੰ 7 ਸਾਲ ਪਹਿਲਾਂ ਯੂਪੀ ਦੇ ਵਿੱਚ ਕੈਦ ਹੋਈ ਇਹੋ ਜੇ ਕੇਸ ਦੇ ਵਿੱਚ ਉਹ ਬੰਦੇ ਇੱਥੇ ਆ ਕੇ ਰਹਿ ਰਹੇ ਨੇ ਤੇ ਇੱਥੇ ਕ੍ਰਾਈਮ ਆਪਾਂ ਪਹਿਲਾਂ ਕੁੰਬੜਾਂ ਦੇ ਵਿੱਚ ਦੇਖਿਆ ਮਹਾੜੀਏ ਵਿੱਚ ਜੀ ਦੋ ਨੌਜਵਾਨ ਮਰੇ ਗਏ ਫਿਰ ਰੋਪੜ ਦੇ ਵਿੱਚ ਇੱਕ ਨੌਜਵਾਨ ਮਾਰਿਆ ਗਿਆ ਹੁਣ ਇੱਕ ਬੱਚਾ ਇੱਕ 35 ਸਾਲ ਦਾ ਪ੍ਰਵਾਸੀ ਇੱਕ 6 ਸਾਲ ਦੀ ਬੱਚੀ ਨੂੰ ਚੱਕ ਕੇ ਕਮਾਚ ਲੈ ਜਾਂਦਾ ਉਹ ਵੀ ਪ੍ਰਵਾਸੀ ਦੀ ਬੱਚੀ ਹੁੰਦੀ ਹੈ ਬੱਚਿਆਂ ਸਾਡੀਆਂ ਸਾਰੀਆਂ ਅਸੀਂ ਕੋਈ ਮਨੁੱਖਤਾ ਦੇ ਖਿਲਾਫ ਨਹੀਂ ਹੈ ਸਰਬ ਸਾਂਝੀ ਆਵਾਜ਼ਤਾ ਦੀ ਗੱਲ ਸਾਡੇ ਗੁਰੂਆਂ ਦਾ ਸਨੇਹਾ ਸੰਦੇਸ਼ ਹੈ ਸਿਧਾਂਤ ਹੈ ਪਰ ਮੈਂ ਗੱਲ ਕਹਿਣੀ ਚਾਹੁੰਦਾ ਜੇ ਅੱਜ ਵੀ ਅਸੀਂ ਨਾ ਉੱਥੇ ਸਾਡੀ ਜਿਹੜੀ ਸਥਿਤੀ ਹੈ ਭੂਗੋਲਕੋ ਬਦਲੀ ਜਾ ਚੁੱਕੀ ਹੈ ਡੈਮੋਗ੍ਰਾਫੀ ਬਦਲ ਰਹੀ ਹੈ ਸਾਡੀ ਅਗਲੀ ਗੱਲ ਜੇ ਅੱਜ ਅਸੀਂ ਇਹ ਆਵਾਜ਼ ਜੇ Rajasthan ਦਾ ਕਾਨੂੰਨ ਹੈ Himachal ਦਾ ਕਾਨੂੰਨ ਹੈ Uttarakhand ਦਾ ਕਾਨੂੰਨ ਹੈ ਬਾਕੀ ਸੂਬਿਆਂ ਦੇ ਕਾਨੂੰਨ ਹੈ ਵੀ ਉੱਥੇ ਜ਼ਮੀਨ ਨਹੀਂ ਲੈ ਸਕਦੇ ਉੱਥੇ ਵੋਟ ਨਹੀਂ ਬਣਾ ਸਕਦੇ ਉੱਥੇ ਨੌਕਰੀ ਨਹੀਂ ਲੈ ਸਕਦੇ ਤੇ ਪੰਜਾਬ ਚ ਕਿਉਂ ਨਹੀਂ ਬਣ ਰਿਹਾ ਪੰਜਾਬ ਨੂੰ ਬਸਤੀ ਬਣਾਤਾ ਸ਼ਾਮਲਾਟ ਬਣਾਦਾ ਜਿਹੜਾ ਮਰਜ਼ੀ ਆ ਕੇ ਇੱਥੇ ਜ਼ਮੀਨਾਂ ਲੈ ਰਿਹਾ ਨੌਕਰੀਆਂ ਲੈ ਰਿਹਾ ਵੋਟਾਂ ਤਾਂ ਨਜ਼ਰ ਬਣ ਰਹੀਆਂ ਨੇ ਅਸੀਂ ਕਹਿੰਦੇ ਇਹ ਕਾਨੂੰਨ ਜਿਹੜੀ ਫੈਡਰਲ ਢਾਂਚੇ ਦੀ ਗੱਲ ਹੈ ਜਿਹੜੇ ਰਾਜਾਂ ਦੇ ਹੱਕਾਂ ਦੀ ਗੱਲ ਹੈ ਅਧਿਕਾਰਾਂ ਦੀ ਗੱਲ ਹੈ ਉਹਦੀ ਆਵਾਜ਼ ਅੱਜ ਅਕਾਲ ਤਾ ਸਭ ਤੋਂ ਉੱਠਣੀ ਚਾਹੀਦੀ ਹੈ ਕਿਉਂਕਿ ਸਿਆਸਦਾਨਾਂ ਨੇ ਤਾਂ ਵੋਟਾਂ ਦੇਖਣੀਆਂ ਜਿੱਧਰ ਵੋਟਾਂ ਵੱਧ ਹੈ ਉਹਨਾਂ ਨੂੰ ਚੱਕ ਕੇ ਅੱਗੇ ਲਾ ਦੇਣਗੇ ਇਹ ਕਦੇ ਨਹੀਂ ਬੋਲਣਗੇ ਇਹਨਾਂ ਮਸਲਿਆਂ ਤੇ ਜਿੱਦੀਆਂ ਵੋਟਾਂ ਉਹਨਾਂ ਨੇ ਵੋਟਾਂ ਵਧ ਰਹੀਆਂ ਸਰਪੰਚਤਾ ਬਣ ਲੱਗ ਗਈ ਕਾਉਂਸਲਰ ਤਾਂ ਬਣ ਲੱਗ ਗਏ ਪ੍ਰਧਾਨਤਾ ਬਣ ਲੱਗੇ ਐਮਐਲਏ ਬਣਨਗੇ ਇਹ ਇੱਕ ਆਲਤਾ ਸਾਰੇ ਜਿਹਦਰ ਨੂੰ ਮੈਂ ਅਪੀਲ ਕਰਦਾ ਇਸ ਜਗ੍ਹਾ ਤੇ ਖੜ ਕੇ ਕਿ ਉਹ ਇਹ ਆਵਾਜ਼ ਬੁਲੰਦ ਕਰਨ ਲੋਕਾਂ ਜਾਣ ਵੀ ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਫੌਰੀ ਬਣਾਉਣ ਦੀ ਲੋੜ ਹੈ ਨਹੀਂ ਨੁਕਸਾਨ ਬਹੁਤ ਹੋਣਾ ਮੈਂ ਲੋਕਾਂ ਨੂੰ ਵੀ ਕਹਿਣਾ ਹਿੰਸਕ ਹੋਣ ਦੀ ਲੋੜ ਨਹੀਂ ਹੈਗੀ ਸ਼ਾਂਤਮਈ ਤਰੀਕੇ ਨਾਲ 27 ਦੀਆਂ ਵੋਟਾਂ ਦੇ ਵਿੱਚ ਏਜੰਡਾ ਇਹਨਾਂ ਸਿਆਦਾਨਾਂ ਦੇ ਅੱਗੇ ਰੱਖੋ ਪਾਰਟੀਆਂ ਦੇ ਅੱਗੇ ਰੱਖੋ ਵੀ ਜਿਹੜਾ ਪਾਰਟੀ ਇਹ ਗੱਲ ਕਹਿੰਦੀ ਹੈ ਵੀ ਇੱਥੇ ਕਾਨੂੰਨ ਲੈ ਕੇ ਆਵਾਂਗੇ ਬਾਹਰਲਾ ਬੰਦਾ ਜ਼ਮੀਨ ਨਾਲ ਲਵੇ ਬਾਹਰਲਾ ਨੌਕਰੀ ਨਾਲ ਲਵੇ ਤੇ ਬਾਹਰਲਾ ਵੋਟ ਨਾ ਬਣਾਵੇ ਬਿਨਾਂ ਸ਼ਰਤਾਂ ਪੂਰੀਆਂ ਕੀਤੀ ਉਹਨਾਂ ਨੂੰ ਅੱਗੇ ਲਿਆ ਕੇ ਉਹ ਅਸੀਂ ਗਲੀਆਂ ਨਾਲੀਆਂ ਪਿੱਛੇ ਨਜ ਪਿੱਛੇ ਤੁਰੇ ਫਿਰਦੇ ਆ ਤੇ ਪੰਜਾਬ ਦਾ ਸਾਰਾ ਕੁਝ ਤਬਾਹ ਹੋ ਜਾਣਾ ਬਾਈ ਤੁਸੀਂ ਤੁਸੀਂ ਜਿਹੜੀ ਸ਼ਿਆਲਕੋਟ ਦੇ ਬੱਚੀ ਦੀ ਗੱਲ ਕੀਤੀ ਸੀਗੀ ਉਸ ਦੀ ਭੈਣ ਪੁੱਬਾ ਮਾਰ ਮਾਰ ਕੇ ਕਹਿ ਰਹੀ ਸੀਗੀ ਕਿ ਜਿਵੇਂ ਉਹਨੇ ਮੇਰੇ ਭਰਾਣਾ ਕੀਤਾ ਸਰਕਾਰ ਵੀ ਉਸ ਨੂੰ ਉਸ ਤਰੀਕੇ ਮਾਰੇ ਕੀ ਲੱਗਦਾ ਕਿ ਜੋ ਇਹ ਕਾਂਡ ਇੱਥੇ ਇੱਥੇ ਸਿੱਖਾਂ ਨੂੰ ਮਾਰਿਆ ਜਾਂਦਾ ਪਟਿਆਲੇ ਚ ਇੱਕ ਬੱਚਾ ਚੱਕਿਆ ਸੀਗਾ ਇੱਕ ਐਨ ਆਰ ਆਈ ਮੁੰਡੇ ਨੇ ਚਾਰ ਪੁਲਿਸ ਇੰਸਪੈਕਟਰਾਂ ਨੇ ਉਹਦਾ ਝੂਠਾ ਮੁਕਾਬਲਾ ਕਰਕੇ ਉਹਨ ਮੁੱਦਾ ਪਾਗ ਦੇ ਪਿੱਛੇ ਗੋਲੀਆਂ ਮਾਰੀਆਂ ਕਿਉਂਕਿ ਸਿੱਖ ਸੀ ਇਹਨੂੰ ਕਿਸੇ ਨੇ ਥੱਪੜ ਤੱਕ ਨਹੀਂ ਮਾਰਿਆ ਜਿਹੜੇ ਬੰਦੇ ਨੇ ਐਡੀ ਦਰਿੰਦਗੀ ਦੇ ਨਾਲ ਉਹ ਬੱਚੇ ਦਾ ਹਾਲ ਕੀਤਾ ਇਹ ਸਿੱਖਾਂ ਨਾਲ ਹੀ ਇੱਥੇ ਕਾਨੂੰਨ ਬਣਦੇ ਆ ਮਾਰਨ ਦਾਉਣ ਵਾਲੇ ਦੂਜਿਆਂ ਨਾਲ ਇੱਥੇ ਕੋਈ ਕਾਨੂੰਨ ਨਹੀਂ ਬਣਦਾ ਕੀ ਲਾਗੇ ਡਾਕੂਮੈਂਟੇਸ਼ਨ ਹੋਣੀ ਚਾਹੀਦੀ ਹੈ ਖਾਸ ਕਰਕੇ ਜੋ ਯੂਪੀ ਬਿਹਾਰੀਆ ਕਿਉਂ ਨਾ ਹੋਵੇ ਕਿਉਂ ਨਾ ਹੋਵੇ ਇੱਥੇ ਬੰਦਾ ਕ੍ਰਾਈਮ ਕਰਦਾ ਇੱਥੇ ਕ੍ਰਾਈਮ ਕਰਕੇ ਉਹਦੇ ਪਰਚਾ ਹੁੰਦਾ ਜੇਲ੍ਹ ਚ ਲਿਆ ਜਾਂਦਾ ਉਸ ਤੋਂ ਬਾਅਦ ਛੁੱਟੀ ਆਉਂਦਾ ਪੈਰੋਲ ਜੀ ਨੂੰ ਕਹਿੰਦੇ ਆਪਾਂ ਜੇਲ੍ਹ ਚ ਛੁੱਟੀ ਆਉਂਦਾ ਛੁੱਟੀ ਆਇਆ ਪਗੋੜਾ ਹੋ ਜਾਂਦਾ ਕਿੱਥੋਂ ਲੱਭ ਲਾਂਗੇ ਜਾ ਕੇ ਯੂਪੀ ਚੋਂ ਬਿਹਾਰ ਚੋਂ ਬੰਗਾਲ ਚੋਂ ਬੰਦਾ ਭਾਲ ਲੋਂਗੇ ਤੇ ਇਹ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਇਹਦੇ ਬਾਰੇ ਕੋਈ ਗੌਰ ਹੀ ਨਹੀਂ ਕਰ ਰਿਹਾ ਕੋਈ ਬੋਲ ਹੀ ਰਿਹਾ ਸਾਰੀ ਦੁਨੀਆ ਚੁੱਪਾ ਆਪਾਂ ਕੀ ਲੈਣਾ ਆਪਾਂ ਕੀ ਦੇਣਾ ਕੀ ਅਸੀਂ ਇਸ ਗੱਲ ਨੂੰ ਡਿੱਗਦੇ ਵੀ ਸਾਡੀ ਕੋਈ ਜਿਹਦੇ ਬੱਚੀ ਚਾੱਕ ਕੇ ਸਾਡਾ ਬੱਚਾ ਚਾੱਕ ਕੇ ਉਹਦੇ ਨਾਲ ਆ ਬਾਪ ਰਿਹਾ ਉਹਦੇ ਉੱਠਾਂਗੇ ਯਾਰ ਲੱਗਿਆ ਵੀ ਕੋਈ ਐਨ ਜੀਓ ਪਹੁੰਚੀ ਹੈ ਹਰ ਕੋਈ ਪੰਜਾਬੀ ਇੰਡਸਟਰੀ ਤੋਂ ਨਾਮ ਦਾ ਵੀ ਪਹੁੰਚਿਆ ਪਰ ਅੱਜ ਲੱਗਦਾ ਨਹੀਂ ਸਿਆ ਅੱਜ ਮੀਟਿੰਗ ਨਹੀਂ ਮੈਂ ਮੈਂ ਤਾਂ ਚਲੋ ਮੈਂ ਤਾਂ ਇਹ ਕਹਿਣਾ ਚਾਹੁੰਦਾ ਜਿਹੜਾ ਸਰ ਸਾਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਥੇ ਘੱਟੋ-ਘੱਟ ਕੋਈ ਕੰਟਰੋਲ ਰੂਮ ਹੋਵੇ ਹਰ ਸੰਸਦਾ ਦਾ ਇੱਥੇ ਪਤਾ ਹੋਵੇ ਕਿਹੜੇ ਨੂੰ ਕਿੰਨਾ ਫੰਡ ਆਇਆ ਕਿੰਨਾ ਰਸਨਾ ਇਹਦਾ ਕਿੰਨਾ ਅੱਗੇ ਵੰਡਿਆ ਗਿਆ ਇਹਦੀ ਕੋਈ ਪਾਰਦਰਸ਼ਤਾ ਹੀ ਨਹੀਂ ਕਰੋੜ ਆ ਗਿਆ 2 ਕਰੋੜ ਆ ਗਿਆ ਮਰੇ 20 ਲੱਖ ਵੰਡਿਆ ਬਾਕੀ ਪਤਾ ਨਹੀਂ ਕਿੱਧਰ ਜਾਂਦਾ ਜੁਦਾ ਕਿੱਧਰ ਵਰਤ ਹੋਈ ਨਹੀਂ ਹੁਣ ਤਾਂ ਕੋਈ ਐ ਅਜੇ 50 ਤਾਂ ਮੈਨੂੰ ਫੋਨ ਕਰਦੇ ਆ ਭਾਈ ਲੱਖ ਭੇਜਣਾ 2 ਲੱਖ ਮਾ ਨਾ ਮੇਰੀ ਐਨ ਜੀਓ ਦਾ ਨਾਮ ਹੈ ਕੰਮ ਅੱਜ ਪੈਣਾ ਮੈਂ ਕੋਲੇ ਦਲਾਲ ਜਮੂਨੀ ਕਾਲਾ ਕਰਾਉਣਾ ਤੁਸੀਂ ਜੇ ਭੇਜਣਾ ਦਾ ਸਿੱਧਾ ਪਿੰਡਾਂ ਦੇ ਵਿੱਚ ਡਿਊਟੀਆਂ ਲਾਓ ਮੁੰਡਿਆਂ ਦੇ ਉਹਨਾਂ ਨੂੰ ਕਹੋ ਵੀ ਪਹੜਤਾਲ ਕਰਕੇ ਪੈਸੇ ਸਿੱਧੇ ਲਾਓ ਨਹੀਂ ਫੁਲਾਨੀ ਜਿਹੇ ਬੰਦੇ ਨੂੰ ਭੇਜਣਾ ਫੁਲਾਨੇ ਨੂੰ ਭੇਜਣਾ ਮੈਂ ਜੇ ਉਹ ਨਹੀਂ ਲਹਾਉਣੀਆਂ ਲਾਈ ਜਾਓ ਤੁਸੀਂ ਸਿੱਧਾ ਅੱਗੇ ਤੱਕ ਭੇਜ ਦਿਓ ਫਿਰ ਵੀ ਤੁਹਾਡੇ ਤੇ ਇਲਜ਼ਾਮ ਲੱਗਦੇ ਉਹ ਭਾਈ ਮੈਂ ਤਾਂ ਹੈ ਹੀ ਨਹੀਂ ਇਹ ਕੰਮ ਅੱਛਾ ਨਾ ਪੰਜੀ ਲੈਣੀਆਂ ਨਾ ਮੈਂ ਬੰਨਣੀਆਂ ਤੇ ਨਾ ਮੇਰੇ ਗਜਾਇਸ਼ ਆ ਵੀ ਮੈਂ 50 ਠੀਕ ਆ ਮੈਂ ਮੈਂ ਕਹਿੰਦਾ ਮੈਂ ਬੰਨਾਂ ਵਾਲਾ ਬੰਦਾ ਪਹਿਲਾਂ ਮੈਂ ਤੋਸ਼ਮਾਨ ਤੇ ਜਿਹੜੇ ਡਾਈਨ ਇੰਡਸਟਰੀ ਦੇ ਪ੍ਰਧਾਨ ਇਹਨਾਂ ਵਿੱਚ ਬਹਿਸ ਹੋਈ ਸੀ ਤੁਹਾਨੂੰ ਸਿੱਧੇ ਤੌਰ ਤੇ ਬਲੈਕਮੇਲਰ ਦੱਸਿਆ ਗਿਆ ਉਹ ਮੈਂ ਕਹਿੰਦਾ ਦੱਸੋ ਰਾ ਸਹੀ ਮੈਂ ਕਿੱਥੇ ਬਲੈਕਮੇਲ ਰਾ ਮੈਂ ਕਿਸੇ ਚਾਹ ਦਾ ਕੱਪ ਵੀ ਪੀਤਾ ਜਿਹੜਾ ਬੰਦਾ ਪਹਿਲੇ 4-5 ਸਾਲ ਤੋਂ ਲਗਾਤਾਰ ਰੌਲਾ ਪਾ ਰਿਹਾ ਹੈ ਵੀ ਬੁੱਢੇ ਦਰਿਆ 'ਚ ਜ਼ਹਿਰਾਂ ਪਾਤੀਆਂ ਸਤਲ 'ਚ ਜ਼ਹਿਰਾਂ ਪਾ ਕੇ ਮਾਰਤਾ ਦੱਖਣੀ ਮਾਲਵਾ ਸਾਰਾ ਰਾਜਸਥਾਨ ਤੱਕ ਦੇ ਲੋਕ ਮਾਰ ਲੇ 7 ਮਹੀਨੇ ਸੀ ਘਰੇ ਨਹੀਂ ਬੜੇ ਪਿੰਡੋਂ ਪਿੰਡੀ ਗਏ ਹੂੰ ਇੱਕ ਇੱਕ ਪ੍ਰਿੰਟ 88% ਕਾਲਾ ਪੀਲਿਆ ਕੈਂਸਰ ਟੀਵੀ ਪਤਾ ਨਹੀਂ ਕਿਹੜੇ ਕਿਹੜੇ ਜਾਂਦੇ ਜਵਾਕਾਂ ਨੂੰ ਕਿਹਦੇ ਦਿਲ ਚ ਸਰਾਖ ਹੈ ਕਿਸੇ ਦਾ ਮੂੰਹ ਦਾ ਕੈਂਸਰ ਹੈ ਉਹਨਾਂ ਲੋਕਾਂ ਨੂੰ ਠਾਣ ਦੀ ਕੋਸ਼ਿਸ਼ ਕੀਤੀ ਉਹ ਨਹੀਂ ਉੱਠ ਰਹੇ ਉਹ ਕਹਿੰਦੀ ਇਹਨਾਂ ਨੂੰ ਸਿਰਫ ਸਾਡੀਆਂ ਬੇਕੀਆ ਇਸ ਕਰਕੇ ਦੇਖ ਰਹੀਆਂ ਅਸੀਂ ਕੱਲੀਆਂ ਡਾਈੰਗਾਂ ਦੀ ਗੱਲ ਨਹੀਂ ਕਰਦੇ ਅਸੀਂ ਜਿੰਨੀਆਂ ਇਲੈਕਟ੍ਰੋਪ੍ਰਿੰਟ ਹੈਗੀਆਂ ਇੰਡਸਟਰੀ ਆ ਜਿੰਨਾਂ ਉਹਦੇ ਗੋਹਾ ਹੁਣ ਬਾਬਾ ਸੀਤਜਾਲ ਕੱਲਾ ਗੋਹਾ ਚੱਕ ਕੇ ਮੁੜਿਆ ਡੈਰੀਆਂ ਦਾ ਉਹ ਇੰਡਸਟਰੀ ਦੀ ਗੱਲ ਕਿਉਂ ਨਹੀਂ ਕਰਦਾ ਕੈਮੀਕਲ ਦੀ ਗੱਲ ਕਿਉਂ ਨਹੀਂ ਕਰਦਾ ਜਿਹੜੀ ਪਾਣੀ ਜੋ ਨਿਕਲ ਨਹੀਂ ਨਹੀਂ ਟ੍ਰੀਟ ਹੀ ਨਹੀਂ ਹੋ ਰਹੀ ਹੋ ਹੀ ਨਹੀਂ ਸਕਦੀ ਜਿੰਨੀਆਂ ਮਰਜ਼ੀ ਤੁਸੀਂ ਟ੍ਰੀਟਮੈਂਟ ਪਲਾਂਟ ਲਾ ਲਓ ਮਸ਼ੀਨਾਂ ਨਾਲ ਸਾਫ਼ ਕਰ ਲਓ ਉਹਦੀ ਅਸੀਂ ਗੱਲ ਕਰਦੇ ਆ ਉਹਨੂੰ ਮਤਲਬ ਸੇਕ ਲੱਗਦਾ ਉਹ ਬੰਦਾ ਕਹਿੰਦਾ ਮੈਂ ਕਹਿੰਦਾ ਯਾਰ ਇੱਥੇ ਗੁਰੂ ਘਰ ਖੜੇ ਆ ਕੋਈ ਬੰਦਾ ਇੱਕ ਪਹੇਰਾ ਸਾਫ਼ ਕਰੇ ਵੀ ਲੱਖੇ ਨਹੀਂ ਕਿਸੇ ਕੇ ਬੰਦੇ ਖਾਦਾ ਮੇਰਾ ਸਿਰ ਸੋਡੀਆਂ ਜੁੱਤੀਆਂ ਹੋਣਗੀਆਂ ਠੀਕ ਹੈ ਕਹਿਣਾ ਬਹੁਤ ਸੌਖਾ ਬਾਈ ਮੇਰੇ ਕੋਲ ਸਿੱਧੀਆਂ ਹੀ ਗੱਲਾਂ ਨੇ ਚੰਗਾ ਬਾਈ ਹੁੰਦੇ ਹੋ ਧੰਨਵਾਦ